ਕੱਢ ਲਓ ਇਧਰ ਨੂੰ। ਆ ਜਾ ਪੁੱਤ।
ਉਰੇ ਨੂੰ ਆ ਜਾ।
ਲਓ ਜੀ। ਚੱਲ ਚੱਲ ਚੱਲ। ਲਓ ਜੀ। ਜੇਰ ਹਲੇ ਪਈ ਨਹੀਂ, ਅੱਧਾ ਘੰਟਾ ਹੋਇਆ ਹਲੇ, ਠੀਕ ਹੈ ਜੀ, ਸੂਈ ਨੂੰ। ਲਓ ਜੀ। ਲਿਓ ਭਰਾ ਮੋੜ ਲਿਓ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਤਾਜੀ ਸੂਈ ਆ, ਹਲੇ 10, 15, 20 ਮਿੰਟ ਹੋਏ ਹੋਣੇ ਆ। ਠੀਕ ਹੈ ਜੀ, ਲੜ ਤੁਹਾਨੂੰ ਦੀਂਹਦਾ ਜੇਰ ਦਾ, ਲੌਂਕ ਦਾ। ਠੀਕ ਹੈ ਜੀ, ਮਗਰ ਵੀ ਕੱਟੀ ਹੈ ਕਰਮਾਂ ਵਾਲੇ ਦੀ, ਤੋਹਫਾ ਹੀ ਹੈ ਝੋਟੀ। ਝੋਟੀ ਕੀ ਆ, ਬਾਕੀ ਤੁਹਾਨੂੰ ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਂ ਜੀ ਬਾਰਾ, ਪਿੰਡ ਜਗਜੀਤਪੁਰਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਕਦੋਂ ਕੁ ਸੂਈ ਹੈ ਵੀਰੇ ਝੋਟੀ ਆਪਣੀ?
ਹਾਂਜੀ।
ਕਦੋਂ ਕੁ ਸੂਈ ਹੈ ਸੂਈ?
ਇਹ ਹੋਈ ਨੂੰ ਅੱਧਾ ਘੰਟਾ ਹੋਇਆ ਜੀ।
ਅੱਧਾ ਘੰਟਾ ਹੋ ਗਿਆ।
ਹਾਂ।
ਠੀਕ ਆ। ਤੇ ਕਿਹੜੀ ਦੀ ਕੱਟੀ ਹੈ, ਕੋਈ ਪਤਾ ਟੀਕੇ ਟੂਕੇ ਦਾ?
ਦੂਜੇ ਸੂਏ ਸੂਈ ਆ। ਨਾ, ਆਏ ਨਹੀਂ ਜੀ ਟੀਕੇ ਦਾ ਉਹ ਹੈਗਾ।
ਹਾਂਜੀ।
ਵੀ ਆਪਾਂ ਉਹ ਟੀਕਾ ਡਾਕਟਰ ਨੇ ਭਰਿਆ ਸੀ, ਉਹ ਆਪਾਂ ਤੋਂ ਉਹ ਨਾ ਹੋਇਆ ਉਦੋਂ।
ਠੀਕ ਆ।
ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਆ।
ਹਾਂ।
ਪਿਛਲੇ ਸੂਏ ਦੁੱਧ ਵੀਰੇ?
10 ਕਿਲੋ ਪੂਰਾ ਖੁੱਲਾ ਦੁੱਧ ਦਿੱਤਾ ਝੋਟੀ ਨੇ।
ਪਿਛਲੇ ਸੂਏ?
ਪਿਛਲੇ ਸੂਏ ਪਹਿਲਣ ਨੇ।
ਐਤਕੀ?
ਐਤਕੀ ਦੂਜੇ ਸੂਈ ਆ।
ਹਾਂ।
ਐਤਕੀ ਹੁਣ ਇਸ ਤੋਂ ਬਾਅਦ ਇਹ ਸੇਵਾ ਤੇ ਡਿਪੈਂਡ ਆ, ਕੋਈ 13 ਚੋ ਲੇ, ਕੋਈ 14 ਚੋ ਲੇ, ਬਣੀ ਵਧੀਆ ਗਈ। ਕੋਈ ਆਇਆ ਨਹੀਂ, ਝੋਟੀ ਕੱਦ ਕਾਠ ਵਾਲੀ ਆ।
ਠੀਕ ਆ। ਠੀਕ ਆ।
ਸ਼ਕੀਨ ਆ ਚਾਰ ਚੁਫੇਰੇ।
ਠੀਕ ਆ। ਲਓ ਭਰਾ, ਕੱਟੀ ਬਹੁਤ ਸੋਹਣੀ ਹੈ ਮਗਰ ਤੇ, ਠੀਕ ਹੈ ਜੀ। ਲਓ ਜੀ, ਤੇ ਫੇਸ ਕੁਆਲਿਟੀ ਦੇਖਦਾ, ਸਨੱਖ ਪੁਣਾ ਤੇ ਝੋਟੀ ਸੋਹਣੀ ਤੇ ਬੂਰਾਪਣ ਤੁਹਾਨੂੰ ਦੀਂਹਦਾ ਹੀ ਹੈ ਨਾ ਜੀ। ਤੇ ਹਲੇ ਬਾਈ ਕਹਿੰਦਾ ਵੀ ਅੱਧਾ ਘੰਟਾ ਹੋ ਗਿਆ। ਲਓ ਜੀ, ਬਾਕੀ ਤੁਹਾਨੂੰ ਦਿਖਾਉਣਾ ਤੋਰਾ। ਤੋਰ ਦੋ ਭਰਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ, ਝੋਟੀਆਂ ਜੋ ਦੀਂਹਦੀ ਹੈ ਤੁਹਾਨੂੰ। ਠੀਕ ਹੈ ਜੀ, ਸਨੱਖ ਪੁਣਾ, ਬੂਰੀ ਝੋਟੀ। ਲਓ ਜੀ, ਮਗਰ ਵੀ ਬਹੁਤ ਸੋਹਣੀ ਕੱਟੀ ਆ। ਲਓ ਜੀ, ਬਾਕੀ ਦੁੱਧ ਸੇਵਾ ਦਾ ਹਨਾ, ਤੇ ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ।
ਆ ਜਾ।
ਤੋਰ ਲਓ ਭਰਾ, ਕੋਈ ਨਾ, ਲੈ ਚਲੋ, ਲੈ ਚਲੋ, ਮਾੜਾ ਜਿਹਾ ਕੱਢ ਲਓ ਇਧਰ ਨੂੰ।
ਆ ਜਾ।
ਆ ਜਾ ਪੁੱਤ।
ਉਰੇ ਨੂੰ ਆ ਜਾ।
ਲਓ ਜੀ, ਚੱਲ ਚੱਲ ਚੱਲ। ਲਓ ਜੀ, ਜੇਰ ਹਲੇ ਪਈ ਨਹੀਂ, ਅੱਧਾ ਘੰਟਾ ਹੋਇਆ ਹਲੇ, ਠੀਕ ਹੈ ਜੀ, ਸੂਈ ਨੂੰ। ਲਓ ਜੀ, ਲਿਓ ਭਰਾ ਮੋੜ ਲਿਓ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਲਓ ਜੀ। ਬੰਦ ਜੀ, ਬੰਦ। ਲਓ, ਇਧਰਲੀ ਸਾਈਡ ਤੁਹਾਨੂੰ ਆਪਾਂ ਫੇਰ ਵਿਖਾਉਂਦੇ ਹਾਂ। ਬਸ।
ਆ ਜਾ।
ਤੁਹਾਨੂੰ ਦੂਜੀ ਸਾਈਡ ਵੀ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਾਰਿਸ਼ ਦਾ ਕਰਕੇ ਨਾ ਥੋੜ੍ਹਾ ਜੀ ਜ਼ਿਆਦਾ ਅੱਜ ਕੱਲ੍ਹ ਗਿੱਲਾ ਹੋ ਗਿਆ। ਲਓ, ਪਿਛਲੀ ਸਾਈਡ ਦੇਖ ਸਕਦੇ ਹੋ। ਠੀਕ ਹੈ ਜੀ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ ਮੌਕੇ ਤੇ ਹੀ ਕਰ ਦਿਆਂਗੇ।
ਫੋਨ ਤੇ ਕਰੋਗੇ?
ਹਾਂ ਜੀ।
ਜਾਇਜ਼ ਹੀ ਹੋਊਗਾ?
ਹੈਂ?
ਜਾਇਜ਼ ਹੀ ਹੋਊਗਾ ਰੇਟ?
ਹਾਂ, ਜਾਇਜ਼ ਜੀ।
ਠੀਕ ਆ।
ਕਰ ਦਿਆਂਗੇ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਜਗਜੀਤਪੁਰਾ, ਦੁਬਾਰੇ ਤੁਹਾਨੂੰ ਫੇਰ ਦੱਸ ਦਿੰਦੇ ਆ। ਠੀਕ ਹੈ ਜੀ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਇਹ ਪੱਖੋ ਕੈਂਚੀਆਂ ਦੇ ਨੇੜੇ ਹੀ ਪਿੰਡ ਆ, ਨਾਲ ਆ ਕਿਲੋ 1.5 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ। ਤੇ ਬਹੁਤ ਸੋਹਣੀ ਕੱਟੀ ਆ ਤੇ ਬਹੁਤ ਸੋਹਣੀ ਝੋਟੀ ਆ, ਦੂਜਾ ਸੂਆ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ, ਬਾਈ ਦਾ ਨੰਬਰ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.